ਇਹ ਗੜਸ਼ੰਕਰ ਤੋਂ ਨਵਾਂ ਸ਼ਹਿਰ ਵਾਇਆ ਮਾਛੀਵਾੜਾ ਸਮਰਾਲਾ ਖੰਨੇ ਨੂੰ ਜਾਂਦੀ ਹੈ ਸੜਕ ਜੀ, ਮੇਨ ਸੜਕ ਆ। ਇਹ ਸੜਕ ਦਾ ਬਹੁਤ ਬੁਰਾ ਹਾਲ ਆ। ਇਹ ਸੜਕ ਬਣੀ ਨੂੰ ਦਸ ਸਾਲ ਤੋਂ ਤਕਰੀਬਨ ਦਸ ਸਾਲ ਹੋ ਗਏ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਹੈਗੀਆਂ, ਪਰ ਇਹ ਸਰ- ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਹੈਗੀ। ਇਹ ਸੜਕ ਤੇ ਬਹੁਤ ਟ੍ਰੈਫਿਕ ਆ, ਟਿੱਪਰ ਬਹੁਤ ਚੱਲ ਰਹੇ ਹੈਗੇ ਆ, ਮੇਨ ਰੋਡ ਹੈਗਾ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਇਸ ਰੋਡ ਤੇ। ਇਹ ਇਹ ਜਗ੍ਹਾ ਜਗ੍ਹਾ ਤੇ ਇਹ ਜਿਹੜੇ ਹੈਗੇ ਆ ਟੋਏ, ਬਹੁਤ ਡੂੰਘੇ ਟੋਏ ਪਏ ਹੋ ਹੈਗੇ ਆ। ਜਿਹੜੇ ਆਮ ਲੋਕ, ਆਮ ਜਨਤਾ ਜਾਂਦੀ ਹੈਗੀ ਆ ਤੇ ਉਹਨਾਂ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ। ਇੱਥੇ ਐਕਸੀਡੈਂਟ ਵੀ ਹੁੰਦੇ ਹੈਗੇ ਆ ਤੇ ਇੱਥੇ ਜਾਨੀ ਮਾਲੀ ਨੁਕਸਾਨ ਕਾਫੀ ਹੁੰਦਾ ਹੈਗਾ। ਇਹ ਸਰਕਾਰਾਂ ਨੂੰ ਅਸੀਂ ਜਗਾਉਣ ਲਈ ਅਸੀਂ ਕਹਿੰਦੇ ਹੈਗੇ ਆ, ਸਰਕਾਰਾਂ ਆਉਂਦੀਆਂ ਚੱਲ ਜਾਂਦੀਆਂ, ਪਰ ਇੱਥੇ ਇੱਧਰ ਡਫਰੀ ਬਣਾ ਵਜਾ ਕੇ ਚੱਲ ਜਾਂਦੀਆਂ। ਅਸੀਂ ਚਾਹੁੰਦੇ ਹੈਗੇ ਆ ਵੀ ਇਹ ਸੜਕ ਨੂੰ ਛੇਤੀ ਤੋਂ ਛੇਤੀ ਜਿਹੜਾ ਇਹ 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 ਬਣਾਇਆ ਜਾਵੇ। ਤਾਂ ਇਹ ਬਹੁਤ ਲੋਕਾਂ ਦੀ ਡਿਮਾਂਡ ਹੈਗੀ ਆ। ਲੋਕ ਬਹੁਤ ਪਰੇਸ਼ਾਨ ਆ, ਨਿੱਤ ਲੋਕ ਆਣੇ ਵਾਲੇ ਆ, ਇੰਨੇ ਪਰੇਸ਼ਾਨ ਹੈਗੇ ਆ ਕਿ ਉਹ ਆਪਣਾ ਸਰਕਾਰੇ ਦਰਬਾਰੇ ਜਾ ਕੇ ਉਹਨੇ ਬਹੁਤ ਕਹਿ ਕੇ ਦੇਖ ਲਿਆ, ਪਰ ਕਿਸੇ ਨੇ ਇਹਦੀ ਸਾਰ ਨਹੀਂ ਲਈ ਹੈਗੀ। ਅਸੀਂ ਚਾਹੁੰਦੇ ਆ ਵੀ ਇਹ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਇਹ ਸੜਕ ਜਿਹੜਾ ਰੋਡ ਬਣਾਇਆ ਜਾਵੇ, ਮੇਨ ਰੋਡ ਆ।
ਭਾਜੀ, ਕਹਿਣਾ ਕੀ ਆ ਸੀ ਜੀ, ਅਸੀਂ ਤਾਂ ਇਹ ਸੜਕ ਨਾਲ ਬਹੁਤ ਦੁਖੀ ਆ। ਇਹ ਉਹ ਸੜਕ ਆ ਜਿਹੜੀ ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਰੋਡ ਨੂੰ ਜਾਂਦੀ ਏ ਤੇ ਗੜਸ਼ੰਕਰ ਦੇ ਵਿੱਚੋਂ ਹੋ ਕੇ ਨਿਕਲਦੀ ਏ। ਇਹ ਜਿਹੜੀ ਸਰਕਾਰ ਆ, ਇਹ ਸਾਨੂੰ ਇਹ ਤਾਂ ਕਹੀ ਜਾਂਦੀ ਆ ਵੀ ਅਸੀਂ ਕੰਮ ਇੰਨੇ ਕੀਤੇ ਨੇ, ਉਹ ਕੀਤੇ ਨੇ ਜੀ। ਇਹ ਸੜਕ ਨੂੰ ਵੈਸੇ ਬਣੀ ਨੂੰ ਤਾਂ ਲਗਭਗ ਮੇਰੇ ਹਿਸਾਬ ਨਾਲ ਦਸ ਸਾਲ ਤਾਂ ਹੋ ਗਏ ਹੋਣੇ ਆ, ਪਰ ਪਹਿਲਾਂ ਤਾਂ ਫਿਰ ਵੀ ਕੁਝ ਨਾ ਕੁਝ ਇਹ ਸੜਕ ਦਾ ਹੁੰਦਾ ਰਹਿੰਦਾ ਸੀ, ਪਰ ਹੁਣ ਇਹ ਹਾਲ ਹੋ ਗਏ ਆ, ਸਿਰਫ ਸਰਕਾਰ ਐਡਾਂ ਦੇ ਵਿੱਚ ਇਹ ਲੱਗਦਾ ਵੀ ਆਪਣਾ ਹਿਸਾਬ ਕਿਤਾਬ ਲਾ ਰਹੀ ਹੈ ਵੀ ਅਸੀਂ ਆਹ ਕੀਤਾ, ਆਹ ਕੀਤਾ। ਸਾਨੂੰ ਤਾਂ ਸਮਝ ਨਹੀਂ ਪੈਂਦੀ ਵੀ ਹੁਣ ਅਸੀਂ ਇਹ ਸੜਕ ਤੋਂ ਲੰਘਦੇ ਹੋਏ ਜੀ ਕੀ ਦੇਖੀਏ, ਜਗ੍ਹਾ ਜਗ੍ਹਾ ਤੇ ਟੋਏ ਆ। ਜੇ ਕਦੇ ਰਾਤ ਨੂੰ ਸਾਨੂੰ ਕਿਤੇ ਐਵੇਂ ਸੱਤ ਵਜੇ ਤੋਂ ਬਾਅਦ ਆਉਣਾ ਪੈਂਦਾ ਜੀ, ਤਾਂ ਸਾਨੂੰ ਬਹੁਤ ਹਿਸਾਬ ਨਾਲ ਆਉਣਾ ਪੈਂਦਾ ਹੈ। ਸਾਡੇ ਘਰ ਦੇ ਬਾਰ-ਬਾਰ ਫੋਨ ਮਾਰਦੇ ਸੜਕ ਤੇ ਗਿਆ ਤੇ ਵੀ ਕਿਤੇ ਰਾਸਤੇ 'ਚ ਡਿੱਗ ਤਾਂ ਨਹੀਂ ਗਿਆ ਹੈਗਾ ਆ, ਕਿਉਂਕਿ ਇੰਨਾ ਹਾਲਾਤ ਖਰਾਬ ਹੋ ਚੁੱਕੇ ਨੇ। ਅਸੀਂ ਤਾਂ ਸਿਰਫ ਇਹੀ ਚਾਹੁੰਦੇ ਆ ਵੀ ਸਰਕਾਰ ਬਾਕੀ ਦੀਆਂ ਬੱਲੇ ਬੱਲੇ ਦੇ ਚਲੋ ਚੱਕਰਾਂ ਨੂੰ ਛੱਡੇ, ਪਰ ਜਿਹੜਾ ਆਮ ਲੋਕਾਂ ਦੀ ਮੇਨ ਸਹੂਲਤਾਂ ਨੇ ਉਹਨਾਂ ਬਾਰੇ ਕੋਈ ਸੋਚੇ। ਜਿਹੜੀ ਸੜਕ ਆ ਇਹ ਬਹੁਤ ਜ਼ਰੂਰੀ ਆ, ਇਹਦੇ ਬਾਰੇ ਇਹ ਸਾਡੀ ਜਿਹੜੀ ਸਰਕਾਰ ਆ ਕੁਝ ਵੀ ਨਹੀਂ ਸੋਚ ਰਹੀ। ਅਸੀਂ ਜਿੰਨਾ ਮਰਜ਼ੀ ਕਹਿ ਲਈਏ, ਜਿੰਨਾ ਮਰਜ਼ੀ ਰੋਲਾ ਪਾ ਲਈਏ, ਜਾਣੀ ਇਹ ਕਹਿ ਸਕਦੇ ਆ ਵੀ ਇਹ ਸਰਕਾਰ ਇਸ ਕੰਨ ਚੋਂ ਸੁ- ਸੁਣਦੀ ਆ ਤੇ ਦੂਏ ਚੋਂ ਕੱਢ ਦਿੰਦੀ ਆ ਜੀ। ਇਸ ਤੋਂ ਬਾਅਦ ਹੋਰ ਕੁਝ ਨਹੀਂ ਹੋ ਰਿਹਾ ਜੀ।
ਕੀ ਚਾਹੁੰਦੇ ਤੁਸੀਂ?
ਅਸੀਂ ਤਾਂ ਬਸ ਇਹੀ ਚਾਹੁੰਦੇ ਆ ਜੀ ਵੀ ਇਹ ਸੜਕ ਦਾ ਚਲੋ ਜੇ ਜ਼ਿਆਦਾ ਕੁਝ ਨਹੀਂ ਤਾਂ ਘੱਟੋ ਘੱਟ ਇੰਨਾ ਕੁ ਤਾਂ ਕੰਮ ਕੀਤਾ ਜਾਵੇ ਕਿ ਆਮ ਬੰਦਾ ਆਰਾਮ ਨਾਲ ਆਪਣੇ ਘਰ ਤੱਕ ਪਹੁੰਚ ਸਕੇ।